ਤੇ ਉੱਥੇ ਬੀਬੀ ਜੀ ਹੈਗੇ ਨੇ ਸਰਪੰਚ, ਉਹਨਾਂ ਦੇ ਵੱਲੋਂ ਤੀਆਂ ਦਾ ਮੇਲਾ ਸ਼ੁਰੂ ਕਰਵਾਉਣ ਤੋਂ ਪਹਿਲਾਂ ਨਾ ਗੁਰਦੁਆਰਾ ਡੇਰਾ ਗੋਬਿੰਦ ਦਾਸ ਅੱਟਾ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਹੋਣਾ, ਉੱਥੇ ਬਕਾਇਦਾ ਗ੍ਰੰਥੀ ਸਿੰਘ ਦੇ ਵੱਲੋਂ ਜਿਹੜਾ ਹੈ, ਉਸ ਗੁਰਦੁਆਰੇ ਦੇ ਗ੍ਰੰਥੀ ਸਿੰਘ ਦੇ ਵੱਲੋਂ ਜਿੱਥੇ ਤੀਆਂ ਦਾ ਮੇਲਾ ਹੋਣਾ ਸੀ, ਉੱਥੇ ਜਿਹੜੀ ਹੈ ਅਰਦਾਸ ਕੀਤੀ ਗਈ ਹੈ। ਹੁਣ ਤੁਸੀਂ ਦੇਖੋ ਕਿ ਨਿਘਾਰ ਕਿੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਸੁਸਾਇਟੀ ਦੇ ਵਿੱਚ ਆ ਗਿਆ ਹੈਗਾ। ਹੁਣ ਕਿਹੜੀ ਮਜਬੂਰੀ ਦੇ ਤਹਿਤ ਜਿਹੜਾ ਹੈ ਗ੍ਰੰਥੀ ਸਿੰਘ ਦੇ ਕੋਲੋਂ ਇਹ ਅਰਦਾਸ ਕਰਵਾਈ ਗਈ ਜਾਂ ਕਿਤੇ ਲਾਲਚਵਸ ਹੋ ਕੇ ਜਿਹੜੀ ਇਹ ਅਰਦਾਸ ਕੀਤੀ ਗਈ ਹੈ, ਇਸ ਤੇ ਜਿਹੜਾ ਸਖਤ ਨੋਟਿਸ ਲੈਣ ਦੀ ਜਿਹੜੀ ਲੋੜ ਹੈਗੀ ਹੈ। ਪ੍ਰੋਫੈਸਰ ਸਵਰਨਜੀਤ ਕੌਰ ਹੋਣੀ ਹੈਗੇ ਨੇ, ਉਹਨਾਂ ਨੇ ਪਿਛਲੇ ਸਾਲ ਬਕਾਇਦਾ ਇਸ ਤੇ ਆਰਟੀਕਲ ਵੀ ਲਿਖਿਆ ਸੀ ਔਰ ਉਹਨਾਂ ਨੇ ਦੱਸਿਆ ਸੀ ਕਿ ਪਹਿਲੀ ਗੱਲ ਤਾਂ ਇਹ ਜਿਹੜਾ ਤਿਉਹਾਰ ਹੈਗਾ, ਇਹਦਾ ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਫਿਰ ਵੀ ਉਹ ਕਹਿੰਦੇ ਕਿ ਧੱਕੇ ਦੇ ਨਾਲ ਇਸ ਨੂੰ ਜੋੜਿਆ ਜਿਹੜਾ ਹੈ ਜਾਂਦਾ ਹੈਗਾ ਹੈ। ਤੇ ਇਹ ਮੁਗਲਾਂ ਵੇਲੇ ਤੱਕ ਜੋ ਮਤਲਬ ਦੋ ਵਿਚਾਰਧਾਰਾ, ਇੱਕ ਤਾਂ ਜਿਹੜਾ ਹਿੰਦੂਆਂ ਦਾ ਤੀਜ ਦਾ ਤਿਉਹਾਰ ਹੈ ਉਹ ਉਹਨਾਂ ਦੇ ਨਾਲ ਹੈ ਤੇ ਉਹ ਵੀ ਕਿਤੇ ਨਾ ਕਿਤੇ ਮੂਰਤੀ ਪੂਜਾ ਦੇ ਨਾਲ ਤੁਹਾਨੂੰ ਜੋੜਦਾ ਹੈਗਾ ਹੈ। ਉਧਰਲੇ ਬੰਨੇ ਵੀ ਜਿਹੜਾ ਸਿੱਖੀ ਸਿਧਾਂਤ ਨਹੀਂ ਤੁਹਾਨੂੰ ਅਲਾਉ ਕਰਦੇ। ਦੂਜੇ ਬੰਨੇ ਮੁਗਲਾਂ ਦੇ ਵੇਲੇ ਦੀ ਜਿਹੜੀ ਗੱਲ ਹੈਗੀ ਹੈ ਕਿ ਉਦੋਂ ਜਿਹੜੇ ਪਿੰਡਾਂ ਦੇ ਜਗੀਰਦਾਰ ਜਾਂ ਜਿਹੜੇ ਚੌਧਰੀ ਹੁੰਦੇ ਸਨ, ਜਿਹੜੇ ਸਰਕਾਰਾਂ ਦੇ ਕਹਿ ਲਈਏ ਕਿ ਕਲੋਜ਼ ਹੁੰਦੇ ਸਨ, ਤੇ ਉਹ ਬਕਾਇਦਾ ਇਸ ਤਰੀਕੇ ਦੇ ਤੀਆਂ ਦੇ ਮੇਲੇ ਵਗੈਰਾ ਲਗਵਾਉਂਦੇ ਸਨ। ਫਿਰ ਜਿਹੜੀਆਂ ਸੋਹਣੀਆਂ ਤੀਵੀਆਂ ਹੁੰਦੀਆਂ ਸੀ, ਉਹਨਾਂ ਨੂੰ ਮੁਗਲ ਬਾਦਸ਼ਾਹ ਦੇ ਅੱਗੇ ਜਾਂ ਫੌਜਦਾਰ ਦੇ ਅੱਗੇ ਪੇਸ਼ ਕੀਤਾ ਜਾਂਦਾ ਸੀ।
ਕਿਸੇ ਇੱਕ ਖੇਡ ਮੇਲੇ ਦੇ ਵਿੱਚ ਹੋ ਰਹੀ ਅਰਦਾਸ ਮੇਲੇ ਨੂੰ ਸ਼ੁਰੂ ਕਰਨ ਤੋਂ ਪਹਿਲੇ, ਇਹਨਾਂ ਦੋਨਾਂ ਦੇ ਵਿੱਚ ਜੇਕਰ ਅੰਤਰ ਦੇਖੀਏ ਤਾਂ ਉਹ ਤਮਾਮ ਚੀਜ਼ਾਂ ਵੀ ਵਾਪਰ ਰਹੀਆਂ ਨੇ। ਖੇਡ ਮੇਲੇ ਹੋਣੇ ਤੋਂ ਉਸ ਤੋਂ ਪਹਿਲਾਂ ਅਰਦਾਸ ਹੋਣੀ, ਕੀ ਉੱਥੇ ਉਹ ਠੀਕ ਹੈ? ਜਗਜੀਤ ਸਿੰਘ ਜੀ, ਸਭ ਤੋਂ ਪਹਿਲਾਂ ਵਿਸ਼ਾ ਇੱਕ ਖਬਰ, ਇੱਕ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵੀ ਕਾਫੀ ਵੱਧ ਵਾਇਰਲ ਹੋ ਰਹੀਆਂ ਨੇ। ਇੱਕ ਗ੍ਰੰਥੀ ਸਿੰਘ ਦੇ ਵੱਲੋਂ ਇੱਕ ਅਜਿਹੀ ਅਰਦਾਸ ਕੀਤੀ ਗਈ ਹੈ। ਅਰਦਾਸ ਦੇ ਵਿੱਚ ਤਾਂ ਚਲੋ ਕੁਝ ਗਲਤ ਨਹੀਂ, ਲੇਕਿਨ ਅਰਦਾਸ ਇੱਕ ਅਜਿਹੇ ਮੌਕੇ, ਇੱਕ ਅਜਿਹੇ ਕਾਰਜ ਵਾਸਤੇ ਕੀਤੀ ਗਈ ਹੈ ਜਿੱਥੇ ਪੰਥਕ ਤੌਰ ਦੇ ਉੱਤੇ ਕਈ ਸਾਰੀਆਂ ਚੀਜ਼ਾਂ, ਕਈ ਸਵਾਲ ਉਸ ਦੇ ਉੱਤੇ ਖੜੇ ਹੋ ਰਹੇ ਨੇ। ਮਸਲਾ ਇੱਥੇ ਇੱਕ ਤੀਆਂ ਦੇ ਮੇਲੇ ਦੀ ਗੱਲ ਹੋ ਰਹੀ ਹੈ। ਇੱਥੇ ਅਸਲ ਦੇ ਵਿੱਚ ਵਾਪਰਿਆ ਕੀ ਹੈ, ਕਿਸ ਤਰੀਕੇ ਦੇ ਨਾਲ ਇਹ ਗਲਤੀ ਮੰਨੀ ਜਾ ਰਹੀ ਹੈ?
ਬਿਲਕੁਲ, ਗੁਰਾਇਆਂ ਦੇ ਨੇੜੇ ਇੱਕ ਪਿੰਡ ਹੈਗਾ ਅੱਟਾ, ਜੋ ਕਿ ਆਪਾਂ ਕਹੀ ਇੱਕ ਖਬਰ ਜਿਹੜੀ ਸਾਹਮਣੇ ਆਈ, ਜਿਹੜੀ ਤੁਸੀਂ ਵੀਡੀਓ ਦੀ ਚਰਚਾ ਕਰ ਰਹੇ ਹੋ, ਤੇ ਉੱਥੇ ਬੀਬੀ ਜੀ ਹੈਗੇ ਨੇ ਸਰਪੰਚ, ਉਹਨਾਂ ਦੇ ਵੱਲੋਂ ਤੀਆਂ ਦਾ ਮੇਲਾ ਸ਼ੁਰੂ ਕਰਵਾਉਣ ਤੋਂ ਪਹਿਲਾਂ ਨਾ ਗੁਰਦੁਆਰਾ ਡੇਰਾ ਗੋਬਿੰਦ ਦਾਸ ਅੱਟਾ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਹੋਣਾ, ਉੱਥੇ ਬਕਾਇਦਾ ਗ੍ਰੰਥੀ ਸਿੰਘ ਦੇ ਵੱਲੋਂ ਜਿਹੜਾ ਹੈ, ਉਸ ਗੁਰਦੁਆਰੇ ਦੇ ਗ੍ਰੰਥੀ ਸਿੰਘ ਦੇ ਵੱਲੋਂ ਜਿੱਥੇ ਤੀਆਂ ਦਾ ਮੇਲਾ ਹੋਣਾ ਸੀ, ਉੱਥੇ ਜਿਹੜੀ ਹੈ ਅਰਦਾਸ ਕੀਤੀ ਗਈ ਹੈ। ਹੁਣ ਤੁਸੀਂ ਦੇਖੋ ਕਿ ਨਿਘਾਰ ਕਿੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਸੁਸਾਇਟੀ ਦੇ ਵਿੱਚ ਆ ਗਿਆ ਹੈਗਾ। ਬਕਾਇਦਾ ਉੱਥੇ ਬੋਲਿਆ ਜਾਂਦਾ ਹੈ ਲੱਖ ਖੁਸ਼ੀਆਂ ਪਾਤਸ਼ਾਹੀਆਂ, ਕਿ ਇਹਨੂੰ ਤੀਆਂ ਦੇ ਮੇਲੇ ਨੂੰ ਸ਼ੁਰੂ ਕਰਨ ਦੀ ਜਿਹੜੀ ਹੈ ਉਹ ਜਿਹੜੀ ਬਖਸ਼ੀ ਜਾਵੇ ਜਾਂ ਗੁਰੂ ਸਾਹਿਬ ਦੇ ਅੱਗੇ ਜਿੱਦਾਂ ਆਪਾਂ ਨਾਰਮਲ ਅਰਦਾਸ ਕਰਦੇ ਹਾਂ। ਹੁਣ ਕਿਹੜੀ ਮਜਬੂਰੀ ਦੇ ਤਹਿਤ ਜਿਹੜਾ ਹੈ ਗ੍ਰੰਥੀ ਸਿੰਘ ਦੇ ਕੋਲੋਂ ਇਹ ਅਰਦਾਸ ਕਰਵਾਈ ਗਈ ਜਾਂ ਕਿਤੇ ਲਾਲਚ ਵਸ ਹੋ ਕੇ ਜਿਹੜੀ ਇਹ ਅਰਦਾਸ ਕੀਤੀ ਗਈ ਹੈ, ਇਸ ਤੇ ਜਿਹੜਾ ਸਖਤ ਨੋਟਿਸ ਲੈਣ ਦੀ ਜਿਹੜੀ ਲੋੜ ਹੈਗੀ ਹੈ। ਸਿੱਖ ਸੰਸਥਾਵਾਂ ਨੂੰ ਵੀ ਇੱਥੇ ਜਿਹੜਾ ਹੈ ਜ਼ਰੂਰ ਇੱਥੇ ਵਿਚਾਰ ਕਰਨਾ ਚਾਹੀਦਾ ਹੈ। ਬਾਕੀ ਜਿਹੜਾ ਤੀਆਂ ਦਾ ਤਿਉਹਾਰ ਹੈ, ਕੋਈ ਮਨਾਵੇ ਨਾ ਮਨਾਵੇ, ਅਸੀਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਜਦੋਂ ਅਸੀਂ ਆਪਣੇ ਕਰਮਕਾਂਡਾਂ ਨੂੰ ਜਸਟੀਫਾਈ ਕਰਨ ਲਈ ਗੁਰੂ ਦਾ ਸਹਾਰਾ ਲੈਣ ਲੱਗ ਜਾਂਦੇ ਹਾਂ ਤੇ ਉਹ ਕਿਤੇ ਨਾ ਕਿਤੇ ਗਲਤ ਹੋ ਜਾਂਦਾ ਹੈਗਾ ਹੈ। ਚਾਹੇ ਹੁਣ ਆਪਾਂ ਦੇਖਿਆ ਕਿ ਉਹ ਰੱਖੜੀ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੋਵੇ, ਉਹ ਜਿੱਦਾਂ ਵਰਤੀ ਜਾਂਦੀ ਹੈ, ਜਾਂ ਹੋਰ ਬਹੁਤ ਕੁਝ ਹੌਲੀ ਹੌਲੀ ਇਸ ਤਰੀਕੇ ਦਾ ਸੁਸਾਇਟੀ ਦੇ ਵਿੱਚ ਲਿਆਂਦਾ ਜਾਂਦਾ ਹੈ, ਜਿਹੜਾ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਪ੍ਰੋਫੈਸਰ ਸਵਰਨਜੀਤ ਕੌਰ ਹੋਣੀ ਹੈਗੇ ਨੇ, ਉਹਨਾਂ ਨੇ ਪਿਛਲੇ ਸਾਲ ਬਕਾਇਦਾ ਇਸ ਤੇ ਆਰਟੀਕਲ ਵੀ ਲਿਖਿਆ ਸੀ ਔਰ ਉਹਨਾਂ ਨੇ ਦੱਸਿਆ ਸੀ ਕਿ ਪਹਿਲੀ ਗੱਲ ਤਾਂ ਇਹ ਜਿਹੜਾ ਤਿਉਹਾਰ ਹੈਗਾ ਇਹਦਾ ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਫਿਰ ਵੀ ਉਹ ਕਹਿੰਦੇ ਕਿ ਧੱਕੇ ਦੇ ਨਾਲ ਇਸ ਨੂੰ ਜੋੜਿਆ ਜਿਹੜਾ ਹੈ ਜਾਂਦਾ ਹੈਗਾ ਹੈ। ਤੇ ਮੁਗਲਾਂ ਵੇਲੇ ਤੱਕ ਜੋ ਮਤਲਬ ਦੋ ਵਿਚਾਰਧਾਰਾ, ਇੱਕ ਤਾਂ ਜਿਹੜਾ ਹਿੰਦੂਆਂ ਦਾ ਤੀਜ ਦਾ ਤਿਉਹਾਰ ਹੈ ਉਹ ਉਹਨਾਂ ਦੇ ਨਾਲ ਹੈ ਤੇ ਉਹ ਵੀ ਕਿਤੇ ਨਾ ਕਿਤੇ ਮੂਰਤੀ ਪੂਜਾ ਦੇ ਨਾਲ ਤੁਹਾਨੂੰ ਜੋੜਦਾ ਹੈਗਾ ਹੈ। ਉਧਰਲੇ ਬੰਨੇ ਵੀ ਜਿਹੜਾ ਸਿੱਖੀ ਸਿਧਾਂਤ ਨਹੀਂ ਤੁਹਾਨੂੰ ਅਲਾਉ ਕਰਦੇ। ਦੂਜੇ ਬੰਨੇ ਮੁਗਲਾਂ ਦੇ ਵੇਲੇ ਦੀ ਜਿਹੜੀ ਗੱਲ ਹੈਗੀ ਹੈ ਕਿ ਉਦੋਂ ਜਿਹੜੇ ਪਿੰਡਾਂ ਦੇ ਜਗੀਰਦਾਰ ਜਾਂ ਜਿਹੜੇ ਚੌਧਰੀ ਹੁੰਦੇ ਸਨ, ਜਿਹੜੇ ਸਰਕਾਰਾਂ ਦੇ ਕਹਿ ਲਈਏ ਕਿ ਕਲੋਜ਼ ਹੁੰਦੇ ਸਨ, ਤੇ ਉਹ ਬਕਾਇਦਾ ਇਸ ਤਰੀਕੇ ਦੇ ਤੀਆਂ ਦੇ ਮੇਲੇ ਵਗੈਰਾ ਲਗਵਾਉਂਦੇ ਸਨ। ਫਿਰ ਜਿਹੜੀਆਂ ਸੋਹਣੀਆਂ ਤੀਵੀਆਂ ਹੁੰਦੀਆਂ ਸੀ ਉਹਨਾਂ ਨੂੰ ਮੁਗਲ ਬਾਦਸ਼ਾਹ ਦੇ ਅੱਗੇ ਜਾਂ ਫੌਜਦਾਰ ਦੇ ਅੱਗੇ ਪੇਸ਼ ਕੀਤਾ ਜਾਂਦਾ ਸੀ ਤੇ ਫਿਰ ਉਹਦਾ ਜਿਹੜਾ ਹੈ ਮੁੱਲ ਵੱਟਿਆ ਜਾਂਦਾ ਸੀ। ਤੇ ਬੀਬੀ ਜੀ ਨੇ ਬਕਾਇਦਾ ਇੱਥੇ ਕਿਹਾ ਕਿ ਪੰਜਾਬ ਦੀਆਂ ਧੀਆਂ ਦੀ ਇਹ ਤਰਾਸਦੀ ਹੈਗੀ ਹੈ ਕਿ ਪਿਛੋਕੜ ਤੋਂ ਅਣਜਾਣ ਹੋ ਕੇ ਅੱਜ ਵੱਖਰੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਇਸ ਤਿਉਹਾਰ ਨੂੰ ਜਿਹੜਾ ਹੈ ਮਨਾਇਆ ਜਾ ਰਿਹਾ ਹੈਗਾ ਹੈ। ਦੂਜਾ, ਕਿਤੇ ਨਾ ਕਿਤੇ ਜਿਹੜੀ ਸਾਡੀ ਗੁਲਾਮ ਜ਼ਿੰਦਗੀ ਹੈਗੀ ਹੈ, ਜਿਸ ਤਰੀਕੇ ਦੀ ਤਰਜ਼ੇ ਜ਼ਿੰਦਗੀ ਸਾਨੂੰ ਦਿੱਤੀ ਜਾ ਰਹੀ ਹੈ, ਉਸ ਦੇ ਵਿੱਚ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਵਿਲੱਖਣ ਇਤਿਹਾਸ ਹੈ, ਆਪਣਾ ਜਿਹੜਾ ਵਿਰਸਾ ਹੈਗਾ ਹੈ, ਉਹਨੂੰ ਛੱਡ ਕੇ ਇੱਧਰਲੇ ਬੰਨੇ ਜਿਹੜਾ ਹੁੰਦੇ ਜਾ ਰਹੇ ਹਾਂ। ਹੁਣ ਬਾਰ-ਬਾਰ ਆਪਾਂ ਕਹਿੰਦੇ ਨਾ, ਹੁਣ ਇਹ ਲੈਂਡ ਪੂਲਿੰਗ ਵਾਲਾ ਵੀ ਮਸਲਾ ਚੱਲਦਾ ਹੈਗਾ ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਮਸਲੇ ਚੱਲਦੇ ਆ, ਜਦੋਂ ਕੱਲੀ ਇਮੀਗ੍ਰੇਸ਼ਨ ਜਾਂ ਮਾਈਗ੍ਰੇਸ਼ਨ ਨਹੀਂ ਆਉਂਦੀ ਹੈਗੀ, ਉਧਰੋਂ ਬਹੁਤ ਸਾਰੀਆਂ ਜਿਹੜੀਆਂ ਅਲਾਮਤਾਂ ਉਹ ਵੀ ਨਾਲ ਹੀ ਫਿਰ ਤੁਹਾਡੇ ਆ ਜਾਂਦੀਆਂ ਹੈਗੀਆਂ ਨੇ। ਫਿਰ ਜਦੋਂ ਤੁਹਾਡੇ ਕੋਲ ਆਪਣੇ ਕੋਲ ਕੋਈ ਰਾਜਸੀ ਤਾਕਤ ਨਾ ਹੋਵੇ, ਤੁਸੀਂ ਫੈਸਲੇ ਕੋਈ ਨਾ ਕਰ ਸਕੋ ਜਾਂ ਤੁਹਾਡੇ ਕੋਲ ਇਸ ਤਰ੍ਹਾਂ ਦੀ ਸ਼ਕਤੀ ਨਾ ਹੋਵੇ, ਤੇ ਫਿਰ ਉਹ ਹੌਲੀ-ਹੌਲੀ ਤੁਹਾਡੇ ਉੱਤੇ ਜਿਹੜਾ ਭਾਰੂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਜੇ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਟੀਵੀ ਸੀਰੀਅਲਸ ਦੇ ਵਿੱਚ ਜਿਵੇਂ ਚਾਹੇ ਕਰਵਾ ਚੌਥ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਸੀਰੀਅਲਸ ਚੱਲਦੇ ਨੇ, ਫਿਲਮਾਂ ਚੱਲਦੀਆਂ ਨੇ, ਉਹੀ ਆਧਾਰ ਤੇ ਦਿਮਾਗਾਂ ਦੇ ਵਿੱਚ ਇਹ ਚੀਜ਼ਾਂ ਪਾਈਆਂ ਜਾਂਦੀਆਂ ਕਿ ਜੇ ਤੁਸੀਂ ਉਹਦਾ ਪਾਰਟ ਨਹੀਂ ਹੈਗੇ ਤੇ ਫਿਰ ਸ਼ਾਇਦ ਤੁਸੀਂ ਸੁਸਾਇਟੀ ਤੋਂ ਸਾਈਡ ਤੇ ਕਿਤੇ ਰਹਿ ਜਾਂਦੇ ਹੋ। ਤੇ ਫਿਰ ਉਹੀ ਗਾਹੇ ਬਗਾਹੇ ਦੇਖਦੇ ਦੇਖਦੇ ਜਿਹੜਾ ਆਪਾਂ ਦੇਖਿਆ ਕਿ ਇੱਧਰ ਨੂੰ ਜਿਹੜੀ ਹੈ ਲੋਕ, ਜਿਹੜੀ ਜਨਤਾ ਹੈ, ਉਹ ਤੁਰਨਾ ਜਿਹੜਾ ਬੰਦ ਕਰ ਦਿੱਤੀ ਹੈ। ਬਾਕੀ ਜੇ ਆਪਾਂ ਕਹੀਏ ਕਿ ਸਿੱਖੀ ਦੇ ਨਾਲ ਇਸ ਦਾ ਕੋਈ ਲੈਣ ਦੇਣ ਨਹੀਂ ਹੈ, ਔਰ ਖਾਸ ਕਰਕੇ ਜਿਹੜਾ ਹੈ ਖਾਲਸਾਈ ਵਿਰਾਸਤ ਦੇ ਵਿੱਚ ਤੇ ਚਵਿੰਡੇ ਦੀਆਂ ਸਿੰਘਣੀਆਂ ਦਾ ਜ਼ਿਕਰ ਆਉਂਦਾ ਹੈਗਾ ਕਿ ਮੁਗਲਾਂ ਦੇ ਸਮੇਂ ਦੀ ਕੋਈ ਆਪਾਂ ਬਹੁਤੀ ਡਿਟੇਲ 'ਚ ਨਹੀਂ ਜਾਂਦੇ ਹੈਗੇ, 18ਵੀਂ ਸਦੀ ਦੀ ਜਿਹੜੀ ਘਟਨਾ ਹੈਗੀ ਹੈ ਕਿ ਮੁਗਲਾਂ ਦੇ ਸਮੇਂ 1940-45 ਦੇ ਉਸ ਸਮੇਂ ਜਦੋਂ ਸਿੱਖਾਂ ਦੇ ਔਖਾ ਸਮਾਂ ਸੀ, ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਹੈਗਾ ਹੈ ਕਿ ਉਦੋਂ ਵੀ ਇਸੇ ਤਰੀਕੇ ਦੇ ਨਾਲ ਔਰਤਾਂ ਜਿਹੜੀਆਂ ਸੈਲੀਬ੍ਰੇਸ਼ਨ ਘਰੇ ਕਰਦੀਆਂ ਸਨ, ਪਰ ਮਰਦ ਕੋਈ ਮੌਜੂਦ ਨਹੀਂ ਸੀ ਹੁੰਦਾ ਤੇ ਬਕਾਇਦਾ ਜਿਹੜੇ ਮਰਦ ਨੇ ਉਹ ਜੰਜ ਚਲੇ ਜਾਂਦੇ ਨੇ ਤੇ ਜਿਹੜੀਆਂ ਬੀਬੀਆਂ ਹੁੰਦੀਆਂ ਨੇ ਉਹ ਪਿੱਛੋਂ ਆਪਣਾ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਬਹੁਤ ਜਿਹੜਾ ਸੈਲੀਬ੍ਰੇਸ਼ਨ ਐਂਟਰਟੇਨਮੈਂਟ ਉਹ ਕਰਦੀਆਂ ਸੀ।
ਜੀ।
ਪਰ ਉਹ ਦੂਜੇ ਬੰਨੇ ਆਪਣੇ ਧਰਮ ਦੇ ਨਾਲ ਵੀ ਜੁੜੀਆਂ ਸੀ, ਗੱਤਕਾ ਵੀ ਪੂਰਾ ਉਹਨਾਂ ਨੂੰ ਆਉਂਦਾ ਸੀ, ਉਹ ਪਰਪੱਕ ਵੀ ਹੈਗੀਆਂ ਸੀ। ਤੇ ਮੁਗਲਾਂ ਦੇ ਵੱਲੋਂ ਇਹ ਸੋਚਿਆ ਗਿਆ ਕਿ ਹੁਣ ਤੇ ਘਰੇ ਕੋਈ ਨਹੀਂ ਹੈਗਾ, ਕਿ ਮਰਦ ਸਾਰੇ ਜਾ ਚੁੱਕੇ ਨੇ ਤੇ ਔਰਤਾਂ ਨੂੰ ਜਿਹੜਾ ਅਸੀਂ ਘੇਰਾ ਪਾ ਕੇ ਜੋ ਵੀ ਉਹਨਾਂ ਦੇ ਦਿਲ 'ਚ ਹੋਏਗਾ, ਪਰ ਉਹਨਾਂ ਨੇ ਅੱਗੋਂ ਇਹੋ ਜਿਹਾ ਟਾਕਰਾ ਕੀਤਾ ਕਿ ਇਤਿਹਾਸ ਦੇ ਵਿੱਚ ਉਹਨਾਂ ਨੂੰ ਆਪਾਂ ਚਵਿੰਡੇ ਦੀਆਂ ਸਿੰਘਣੀਆਂ ਕਰਕੇ ਜਾਣਦੇ ਹਾਂ। ਸਾਡੇ ਕੋਲ ਬਹੁਤ ਸਾਰੇ ਜਿਹੜੇ ਸਾਡੇ ਰੋਲ ਮਾਡਲਸ ਹੈਗੇ ਨੇ, ਸਾਨੂੰ ਉਹ ਆਪਣੀਆਂ ਬੱਚੀਆਂ ਨੂੰ ਦੱਸਣ ਦੀ ਲੋੜ ਹੈਗੀ ਹੈ ਕਿ ਇੰਸਟੈਡ ਆਫ ਉਹ ਜਿਹੜੇ ਗਾਉਣ ਵਜਾਉਣ ਵਾਲਿਆਂ ਵਾਲੇ ਜਾਂ ਉਹਨਾਂ ਨੂੰ ਐਜ਼ ਏ ਰੋਲ ਮਾਡਲ ਦੇ ਤੌਰ ਤੇ ਪੇਸ਼ ਕਰਨ, ਇੱਥੇ ਇੱਧਰਲੇ ਬੰਨੇ ਵੀ ਜਿਹੜੀ ਸਿੱਖ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਹਰੇਕ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਆਪਣੇ ਇਤਿਹਾਸ ਨੂੰ ਵਾਚੀਏ ਕਿ ਸਾਡੇ ਕੋਲ ਕਿੰਨਾ ਵਿਲੱਖਣ ਵਿਰਸਾ ਪਿਆ ਹੋਇਆ ਹੈ। ਤੇ ਜ਼ਰੂਰੀ ਨਹੀਂ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਜੋ ਕੁਝ ਸਾਡੇ ਤੇ ਸੁੱਟਿਆ ਜਾ ਰਿਹਾ ਹੈ ਉਹਨੂੰ ਐਕਸੈਪਟ ਕਰਨਾ ਹੀ ਹੈ। ਤੇ ਦੂਜਾ, ਜੇ ਜਿਹਨੇ ਜਿਹਨੇ ਇਸ ਦੇ ਵਿੱਚ ਕੁਤਾਹੀ ਕੀਤੀ ਹੈ ਉਹਨਾਂ ਨੂੰ ਜ਼ਰੂਰ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਕਿਤੇ ਨਾ ਕਿਤੇ ਉਧਰੋਂ ਵੀ ਜਿਹੜੇ ਆਰਡਰ ਜਾਂ ਹੁਕਮ ਹੋਣੇ ਚਾਹੀਦੇ ਨੇ ਕਿ ਇਸ ਤਰੀਕੇ ਦੀ ਭਵਿੱਖ ਦੇ ਵਿੱਚ ਕੋਈ ਘਟਨਾ ਜਿਹੜੀ ਨਾ ਵਾਪਰੇ।
ਇਹਨਾਂ ਤਮਾਮ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਜ਼ਿਹਨ ਦੇ ਵਿੱਚ ਸਵਾਲ ਆਉਂਦਾ ਹੈ, ਇੱਕ ਤੀਆਂ ਦੇ ਮੇਲੇ ਦੇ ਉੱਤੇ ਹੋ ਰਹੀ ਅਰਦਾਸ ਦੀ ਬੇਨਤੀ ਤੇ ਉਸ ਤੋਂ ਇਲਾਵਾ ਕਿਸੇ ਇੱਕ ਖੇਡ ਮੇਲੇ ਦੇ ਵਿੱਚ ਹੋ ਰਹੀ ਅਰਦਾਸ ਮੇਲੇ ਨੂੰ ਸ਼ੁਰੂ ਕਰਨ ਤੋਂ ਪਹਿਲੇ, ਇਹਨਾਂ ਦੋਨਾਂ ਦੇ ਵਿੱਚ ਜੇਕਰ ਅੰਤਰ ਦੇਖੀਏ ਤਾਂ ਉਹ ਤਮਾਮ ਚੀਜ਼ਾਂ ਵੀ ਵਾਪਰ ਰਹੀਆਂ ਨੇ।
ਹੂੰ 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 ਹੂੰ
ਖੇਡ ਮੇਲੇ ਹੋਣੇ ਤੋਂ ਉਸ ਤੋਂ ਪਹਿਲਾਂ ਅਰਦਾਸ ਹੋਣੀ, ਕੀ ਉੱਥੇ ਉਹ ਠੀਕ ਹੈ?
ਉਹਦੇ 'ਚ ਨਾ ਡਿਪੈਂਡ ਕਰਦਾ ਹੈ ਕਿ ਤੁਹਾਡੀ ਸੁਰਤ ਕਿੱਥੇ ਜੁੜਦੀ ਹੈ, ਕਿਉਂਕਿ ਜੇ ਆਪਾਂ ਖੇਡ ਮੇਲਿਆਂ ਦੀ ਗੱਲ ਕਰ ਲਈਏ ਜਾਂ ਆਪਾਂ ਕਹਿ ਲਈਏ ਕਿ ਹੁਣ ਜਦੋਂ ਆਪਾਂ ਪਹਿਲੇ ਜਾਂ ਦੂਜੇ ਪਾਤਸ਼ਾਹ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਉਦੋਂ ਵੀ ਕੁਸ਼ਤੀਆਂ ਦੇ ਮੁਕਾਬਲੇ ਹੁੰਦੇ ਸੀ। ਐਟ the and product ਤੁਹਾਡਾ ਕਿੱਥੇ ਜਾ ਕੇ ਨਿਕਲਦਾ ਹੈਗਾ? ਜੇ ਆਪਾਂ ਕਹੀਏ ਕਿ ਇਹ ਨਾਚ ਗਾਣੇ ਦੇ ਵਿੱਚੋਂ ਤੁਹਾਡੀ ਸੈਲਫ ਡਿਫੈਂਸ ਹੁੰਦੀ ਹੈ, ਜੇ ਤੁਹਾਨੂੰ ਲੱਗਦਾ ਹੈਗਾ ਇਸ ਤਰੀਕੇ ਦੇ ਨਾਲ, ਜਾਂ ਉਹਦਾ ਹਿਸਟਰੀ ਕਿੱਥੇ ਜੁੜਦੀ ਹੈਗੀ ਹੈ।
ਹੂੰ ਠੀਕ।
ਹੁਣ ਜੇ ਖੇਡ ਮੇਲਾ ਹੋਏਗਾ ਤੇ ਹੁਣ ਉਹ ਖੇਡ ਮੇਲੇ ਦਾ ਇਤਿਹਾਸ ਕੀ ਹੈਗਾ ਏ, ਉਹ ਸਾਰੀਆਂ ਚੀਜ਼ਾਂ ਇੱਕ ਇਕੱਠੇ ਤੌਰ ਤੇ ਪੈਰਲਲ ਜਿਹੜੀਆਂ ਚੱਲਦੀਆਂ ਹੈਗੀਆਂ, ਦੋਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ ਜਾਂ ਆਪਾਂ ਇਹ ਨਹੀਂ ਕਹਿ ਸਕਦੇ ਹੁਣ ਖੇਡ ਮੇਲੇ ਦੇ ਵਿੱਚ ਤੇ ਓਬਵੀਅਸ ਜਿਹੀ ਗੱਲ ਹੈ ਕਿ ਖੇਡਾਂ ਹੀ ਹੋਣੀਆਂ ਨੇ। ਉਹ ਆਪਾਂ ਦੇਖਿਆ ਕਿ ਬਹੁਤ ਸਾਰੇ ਸ਼ਹੀਦਾਂ ਦੇ ਨਾਂ ਦੇ ਉੱਤੇ ਵੀ ਕੱਪ ਹੁੰਦੇ ਨੇ, ਉਹਨਾਂ ਦੇ ਨਾਂ ਤੇ ਮੈਡਲ ਹੁੰਦੇ ਨੇ, ਪਰ ਇੱਦਾਂ ਤੁਸੀਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਦੇ ਨਾਂ ਤੇ ਕੋਈ ਇੱਦਾਂ ਦਾ ਤੀਆਂ ਵਾਲਾ ਮੇਲਾ ਤਾਂ ਕਦੀ ਨਹੀਂ ਨਾ ਸੁਣਿਆ ਹੋਏਗਾ।
ਹੂੰ ਬਿਲਕੁਲ।
ਤਾਂ ਉਹ ਦੋਨੋਂ ਵੱਖਰੀਆਂ ਵੱਖਰੀਆਂ ਚੀਜ਼ਾਂ ਹੈਗੀਆਂ ਨੇ। ਹਾਂ, ਜੇ ਮੰਨ ਲਓ ਕਿ ਕੱਲ੍ਹ ਨੂੰ ਕੋਈ ਸੰਗੀਤ ਵਾਲਾ ਕੋਈ ਇਸ ਤਰ੍ਹਾਂ ਦਾ ਕਰਦਾ ਹੈ, ਜਿੱਦਾਂ ਆਪਾਂ ਹੁਣੇ ਦੇਖਿਆ ਸੀ ਕਿ ਆ ਵੀਰ ਸਿੰਘ ਵਾਲਾ ਇੰਸੀਡੈਂਟ ਹੋ ਕੇ ਹਟਿਆ, ਉਹਨੂੰ ਤੇ ਸਿੱਧਾ ਹੱਥੋਂ ਹੱਥ ਆਪਾਂ ਕੰਡੈਮ ਕਰਕੇ ਕਹਿ ਰਹੇ ਹਾਂ ਕਿ ਜੇ ਤੁਸੀਂ ਸ਼ਹੀਦਾਂ ਦੇ ਦਿਹਾੜੇ ਮਨਾਉਣੇ ਨੇ ਤੇ ਤੁਹਾਨੂੰ ਉੱਧਰਲੇ ਬੰਨੇ ਗੱਲ ਰੱਖਣੀ ਪੈਣੀ ਹੈਗੀ ਹੈ।
ਹਾਂਜੀ। ਹੂੰ ਜੀ।
ਮਿਕਸ ਨਹੀਂ ਮਤਲਬ ਉਹਨੂੰ ਆਪਾਂ ਕਰ ਸਕਦੇ।
ਪਰ ਇਹ ਜੇ ਆਪਾਂ ਕਹੀਏ ਕਿ ਇਤਿਹਾਸਿਕ ਤੌਰ ਤੇ ਗੁਰੂ ਸਾਹਿਬ ਇਹ ਚੀਜ਼ ਦੀ ਪ੍ਰਵਾਨਤਾ ਨਹੀਂ ਨਾ ਦਿੰਦੇ ਹੈਗੇ।
ਮਤਲਬ ਗੁਰੂ ਸਾਹਿਬ ਦੇ ਅੱਗੇ ਜੇਕਰ ਅਰਦਾਸ ਬੇਨਤੀ ਕਰ ਰਹੇ ਹਾਂ ਤੇ ਹਾਂ, ਨੌਜਵਾਨ ਖਿਡਾਰੀਆਂ ਦਾ ਚੰਗਾ ਪ੍ਰਦਰਸ਼ਨ ਹੋਏ, ਸਿਹਤ ਪੱਖੋਂ ਤੰਦਰੁਸਤ ਹੋਣ, ਨਸ਼ਿਆਂ ਤੋਂ ਰਹਿਤ ਰਹਿਣ ਤੇ ਖੇਡਾਂ ਦੇ ਵਿੱਚ ਆਪਣੇ ਜੀਵਨ ਨੂੰ ਪ੍ਰਫੁੱਲਤ ਕਰਨ ਵੱਖਰੀ ਚੀਜ਼ ਹੈ, ਤੇ ਅਰਦਾਸ ਬੇਨਤੀ ਕਰਕੇ ਅਸੀਂ ਨੱਚਣ ਟੱਪਣ ਤੇ ਲੋਕ ਨਾਚ ਦੇ ਨਾਮ ਪ੍ਰਮੋਟ ਨਹੀਂ ਕਰਨਾ ਚਾਹੀਦਾ।
ਪ੍ਰਮੋਟ ਕੀ ਕਰ ਰਹੇ ਹੋ ਉੱਥੇ ਗਾਣੇ? ਕਿਉਂਕਿ ਇਹੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਉਹਦੇ 'ਚ ਜਿਹੜੇ ਗਾਣੇ ਨੇ ਉਹਦੇ 'ਚ ਸ਼ਰਾਬ ਦਾ ਵੀ ਜ਼ਿਕਰ ਹੈ, ਉਹ ਵਾਲ ਖੋਲ ਕੇ ਵਾਲਾ ਜੋ ਉਹ ਸਾਰਾ ਕੁਝ ਜ਼ਿਕਰ ਹੈਗਾ ਹੈ। ਤੇ ਜੇ ਖੇਡ ਮੇਲੇ 'ਚ ਵੀ ਇਦਾਂ ਦੇ ਕੰਮ ਹੋਣਗੇ ਤੇ ਉਹ ਵੀ ਫਿਰ ਵਰਜਿਤ ਹੈਗੇ ਆ।
ਸਵਾਲ ਕੀਤੇ।
ਮਤਲਬ ਐਂਡ ਪ੍ਰੋਡਕਟ ਕੀ ਨਿਕਲਦਾ ਹੈ, ਮੇਨ ਗੱਲ ਜਿਹੜੀ ਹੈ ਉਹਦੇ ਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਟਿਕਦੀ ਹੈਗੀ ਹੈ। ਹੁਣ ਜੇ ਤੁਸੀਂ ਖੇਡਾਂ ਦੀ ਗੱਲ ਕੀਤੀ, ਖੇਡਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਕਬੱਡੀ ਦੀ ਬਕਾਇਦਾ ਟੀਮ ਹੈ, ਜਿਸ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਨੌਜਵਾਨ ਹੈਗੇ ਸੀ ਬਕਾਇਦਾ ਕੇਸਾਧਾਰੀ ਹੈਗੇ ਸੀ, ਉਹਨਾਂ ਨੇ ਜੂੜੇ ਕੀਤੇ ਹੋਏ ਸੀ। ਜੇ ਤੁਸੀਂ ਇਹ ਚੀਜ਼ਾਂ ਪ੍ਰਮੋਟ ਕਰਦੇ ਹੋ, ਉਹਨਾਂ ਦੀ ਤੇ ਸ਼ਲਾਘਾ ਕਰਨੀ ਬਣਦੀ ਹੈ। ਮੇਨ ਤੁਸੀਂ ਜਾ ਕੇ ਜੁੜਦੇ ਕਿੱਥੇ ਹੈਗੇ ਹੋ?
ਬਿਲਕੁਲ ਠੀਕ।